ਦੋਸਤੋ, ਸਾਡਾ ਆਈਬੀ ਚੈਨਲ ਦੇਖਣ ਵਾਲੇ ਸਾਰੇ ਦੇਸ਼ ਵਿਦੇਸ਼ ਵਿੱਚ ਬੈਠੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਕ ਬਹੁਤ ਹੀ ਅਹਿਮ ਮੁੱਦੇ ਤੇ ਤੁਹਾਡੇ ਨਾਲ ਮੈਂ ਰੂਬਰੂ ਹੋਇਆ ਵਾਂ। ਉਹ ਮੁੱਦਾ ਮਨੁੱਖੀ ਜ਼ਿੰਦਗੀਆਂ ਨਾਲ ਖਿਲਵਾੜ ਕਰਨ ਵਾਲੇ ਮਿਲਾਵਟਖੋਰਾਂ ਦੇ ਨਾਲ ਹੈ। ਮਿਲਾਵਟਖੋਰੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ ਅਤੇ ਇਸ ਨੂੰ ਰੋਕਣ ਵਿੱਚ ਸਾਡੀਆਂ ਸਰਕਾਰਾਂ ਦੀ ਢਿੱਲ ਮਠਾਈ ਬਹੁਤ ਵੱਡਾ ਕਾਰਨ ਹੈ। ਦਿਨੋਂ ਦਿਨ ਸਾਡੀ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿੱਚ ਜਿਸ ਤਰ੍ਹਾਂ ਮਿਲਾਵਟ ਹੋ ਰਹੀ ਹੈ, ਉਸ ਵਿੱਚ ਕਿਤੇ ਨਾ ਕਿਤੇ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਸਾਹਮਣੇ ਆ ਰਹੀ ਹੈ, ਕਿਉਂਕਿ ਅਸੀਂ ਅੱਜ ਦੇ ਇਸ ਰੂਬਰੂ ਪ੍ਰੋਗਰਾਮ ਦੇ ਵਿੱਚ ਸਰਕਾਰ ਦਾ ਧਿਆਨ ਵੀ ਦਿਵਾਉਣਾ ਚਾਹੁੰਦੇ ਹਾਂ ਕਿ ਸਰਕਾਰ ਕਿਸ ਤਰ੍ਹਾਂ ਮਤਲਬ ਅਸਫਲ ਹੋਈ ਹੈ ਮਿਲਾਵਟਖੋਰਾਂ ਨੂੰ ਠੱਲ੍ਹ ਪਾਉਣ ਦੇ ਵਿੱਚ। ਤੁਹਾਨੂੰ ਮੈਂ ਮੇਨ ਮੇਨ ਪੁਆਇੰਟ ਉਜਾਗਰ ਕਰਨੇ ਨੇ, ਜੋ ਕਿ ਸਾਡੀ ਮੀਡੀਆ ਰਾਹੀਂ ਮਤਲਬ ਇਹ ਮਿਲਾਵਟਖੋਰੀ ਸਾਹਮਣੇ ਆਈ ਹੈ। ਤੁਹਾਨੂੰ ਦੋਸਤੋ ਯਾਦ ਹੋਏਗਾ ਕਿ ਪਟਿਆਲਾ ਵਿੱਚ ਮਾਰਚ 2024 ਦੇ ਵਿੱਚ ਇੱਕ 10 ਸਾਲਾ ਲੜਕੀ ਮਾਨਵੀ ਨਾਂ ਦੀ ਇੱਕ ਲੜਕੀ ਸੀ, ਜਿਹਨੇ ਆਪਣਾ ਜਨਮ ਦਿਨ ਦਾ ਕੇਕ ਖਾਣ ਤੋਂ ਬਾਅਦ ਉਹਦੀ ਮੌਤ ਹੋ ਗਈ। ਇਹ ਜਿਹੜਾ ਕੇਕ ਉਸਨੇ ਕਿਸੇ ਬੇਕਰੀ ਤੋਂ ਲਿਆ ਸੀ ਤੇ ਜਿਸ ਵਿੱਚ ਮਿੱਠੇ ਦੀ ਮਾਤਰਾ ਬਹੁਤ ਜ਼ਿਆਦਾ ਸੀ, ਜੋ ਕਿ ਉਸ ਨੂੰ ਮਨਜ਼ੂਰ ਨਹੀਂ। ਇਹ ਕੇਸ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ PIL ਦਾਇਰ ਹੋਇਆ ਸੀ, ਜਿਸ ਤੋਂ ਇਹ ਮੁਹਿੰਮ ਸ਼ੁਰੂ ਹੋਈ ਸੀ। ਉਸ ਤੋਂ ਬਾਅਦ ਦੋਸਤੋ, ਲੁਧਿਆਣੇ ਦੇ ਵਿੱਚ ਵੀ ਇੱਕ ਇਸ ਤਰ੍ਹਾਂ ਦਾ ਇੱਕ ਮਾਮਲਾ 9 ਜੂਨ 2025 ਨੂੰ ਆਇਆ ਸੀ, ਜਿਸ ਵਿੱਚ ਆਈਸਕ੍ਰੀਮ ਦੇ ਵਿੱਚ ਕੋਹੜ ਕਿਰਲੀ ਮਿਲੀ ਅਤੇ ਇਸ ਤਰ੍ਹਾਂ ਦੇ ਹੋਰ ਵੀ ਕਈ ਮਾਮਲੇ ਆਏ, ਜਿਹਦੇ ਵਿੱਚ ਕਈ ਵਾਰੀ ਕੋਈ ਕਾਕਰੋਚ ਮਿਲਿਆ, ਕੋਈ ਕੁਝ ਮਿਲਿਆ, ਤੇ ਜਿਸ ਨਾਲ ਸਾਡੇ ਮਤਲਬ ਸਰੀਰਕ ਅੰਗਾਂ ਨੂੰ ਤੇ ਨੁਕਸਾਨ ਪਹੁੰਚਦਾ ਹੈ। ਇੰਡੀਅਨ ਐਕਸਪ੍ਰੈਸ ਦੀ 7 ਅਗਸਤ 2025 ਨੂੰ ਇੱਕ ਖਬਰ ਛਪੀ ਸੀ, ਜਿਸ ਵਿੱਚ ਇੱਕ ਤਿਹਾਈ ਤੋਂ ਵੱਧ ਪਨੀਰ ਦੇ ਨਮੂਨੇ ਫੇਲ ਹੋਏ ਨੇ। ਦੋਸਤੋ, ਮੈਂ ਇੱਥੇ ਇੱਕ ਗੱਲ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਦੁੱਧ ਨਾਲ ਬਣਨ ਵਾਲੀਆਂ ਚੀਜ਼ਾਂ ਬਹੁਤ ਜ਼ਿਆਦਾ ਮਿਲਾਵਟਖੋਰੀ ਹੋ ਰਹੀ ਹੈ। ਲੋਕ ਰਾਤੋਂ ਰਾਤ ਅਮੀਰ ਬਣਨ ਦੇ ਚਾਹਵਾਨ ਵਿੱਚ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖਿਲਵਾੜ ਕਰ ਰਹੇ ਨੇ ਔਰ ਪਨੀਰ, ਦੁੱਧ, ਖੋਆ, ਦੇਸੀ ਘਿਓ, ਇੱਥੋਂ ਤੱਕ ਦੇਸੀ ਘਿਓ ਵੀ ਬਹੁਤ ਜ਼ਿਆਦਾ ਮਾਤਰਾ ਵਿੱਚ ਨਕਲੀ ਆ ਰਿਹਾ। ਔਰ ਜਿਹੜੇ ਮਿਲਾਵਟਖੋਰਾਂ ਦੇ ਹੱਥ ਨੇ, ਉਹ ਇੰਨੇ ਲੰਬੇ ਨੇ ਕਿ ਉਹ ਸੈਂਪਲ ਵੀ ਪਾਸ ਕਰਾ ਲੈਂਦੇ ਨੇ, ਸੀਲ ਵੀ ਹੋ ਜਾਵੇ, ਸੈਂਪਲ ਵੀ ਪਾਸ ਕਰਾ ਲੈਂਦੇ ਨੇ। ਉਹਨਾਂ ਦੇ ਹੱਥ ਬਹੁਤ ਵੱਡੇ ਨੇ ਅਤੇ ਉਹਨਾਂ ਦਾ ਜਿਹੜਾ ਮਾਫੀਆ ਹੈ, ਉਹ ਕਿਤੇ ਨਾ ਕਿਤੇ ਸਰਕਾਰੀ ਦਰਬਾਰੇ ਵਿੱਚ ਵੀ ਆਪਣੇ ਹੱਥ ਰੱਖਦਾ ਹੈ।
ਇੱਥੋਂ ਤੱਕ ਸਾਡੇ ਸਿਹਤ ਮੰਤਰੀ ਸਰਦਾਰ ਬਲਬੀਰ ਸਿੰਘ ਨੇ ਵੀ ਲੋਕਾਂ ਨੂੰ ਅਪੀਲ ਕਰ ਦਿੱਤੀ ਕਿ ਤੁਸੀਂ ਪਨੀਰ ਨਾ ਖਾਇਆ ਕਰੋ, ਪਨੀਰ ਨਕਲੀ ਆ ਰਿਹਾ ਹੈ। ਉਸ ਨੂੰ ਠੱਲ ਪਾਉਣ ਦੇ ਲਈ ਸ਼ਾਇਦ ਸਿਹਤ ਮੰਤਰੀ ਸਾਹਿਬ ਨੇ ਇਹ ਗੱਲ ਕਹੀ ਹੋਏਗੀ ਕਿ ਉਹਨਾਂ ਦੇ ਦਿਮਾਗ 'ਚ ਆਈ ਹੋਣੀ ਹੈ ਕਿ ਲੋਕ ਪੰਜਾਬ ਦੇ ਵਿੱਚ ਪਨੀਰ ਖਾਣਾ ਛੱਡ ਦੇਣ ਤੇ ਸ਼ਾਇਦ ਜਿਹੜੇ ਨਕਲੀ ਮਿਲਾਵਟਖੋਰ ਨੇ, ਉਹਨਾਂ ਤੇ ਉਹ ਪਨੀਰ ਨਹੀਂ ਵਿਕੇਗਾ ਤਾਂ ਉਹ ਆਪਣੇ ਆਪ ਹੀ ਇੱਥੋਂ ਦੌੜ ਜਾਣਗੇ। ਇਸੇ ਤਰ੍ਹਾਂ 4 ਅਗਸਤ 2025 ਨੂੰ ਇੰਡੀਅਨ ਐਕਸਪ੍ਰੈਸ ਵਿੱਚ ਖਬਰ ਲੱਗੀ, ਜਿਸ ਵਿੱਚ 1420 ਜਿਹੜੇ ਫੂਡ ਦੇ ਸੈਂਪਲ ਸਨ, ਉਹ ਫੇਲ ਆਏ ਅਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਵੀ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਇਸੇ ਤਰ੍ਹਾਂ ਟਾਈਮਸ ਆਫ ਇੰਡੀਆ ਵਿੱਚ 19 ਅਗਸਤ 2025 ਨੂੰ 12% ਭਾਰਤੀ ਜਿਹੜੇ ਅਸੀਂ ਇੰਡੀਅਨ ਮਸਾਲੇ ਯੂਜ਼ ਕਰਦੇ ਹਾਂ, ਉਹਨਾਂ ਵਿੱਚ ਮਿਲਾਵਟਖੋਰੀ ਸਾਬਤ ਹੋਈ। ਇਹ FSAI ਦੀ ਤਾਜ਼ਾ ਰਿਪੋਰਟ ਵਿੱਚ ਖੁਲਾਸਾ ਹੋਇਆ ਹੈ। PTC news ਨੇ ਵੀ ਸਰੋਂ ਦੇ ਤੇਲ ਵਿੱਚ ਭਾਰੀ ਮਾਤਰਾ ਵਿੱਚ ਮਿਲਾਵਟਖੋਰੀ ਦੀ ਜਿਹੜੀ ਗੱਲ ਕਹੀ ਹੈ ਅਤੇ ਬੈਂਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਰਜਿਸਟਰਾਰ ਜਨਰਲ ਨੇ ਚੀਫ ਜਸਟਿਸ ਨੂੰ ਇਸ ਬਾਰੇ ਵੀ ਦੱਸਿਆ ਕਿ ਸਰੋਂ ਦੇ ਤੇਲ ਬ੍ਰਾਂਡਾਂ ਵਿੱਚ ਹਰੇਕ 1 ਲੀਟਰ ਨਾਲ ਖਰੀਦਣ ਵਿੱਚ ਬਹੁਤ ਸਾਰੀਆਂ ਸ਼ਿਕਾਇਤਾਂ ਕਈ ਕਈ ਬ੍ਰਾਂਡਾਂ ਦੀਆਂ ਆ ਰਹੀਆਂ ਨੇ। ਦੋਸਤੋ, ਜਿਹੜਾ ਸਰੋਂ ਦਾ ਤੇਲ ਹੈ, ਜਿਸ ਨੂੰ ਅਸੀਂ ਗਰੀਬ ਲੋਕ ਹੀ ਵਰਤਦੇ ਨੇ, ਕੋਈ ਇੰਨਾ ਮਹਿੰਗਾ ਜਿਹੜੇ ਜੀਓ ਦੇ ਤੇਲ, ਜਿਹੜੇ ਮਹਿੰਗੇ ਓਲਾਈਵ ਤੇਲ ਨੇ, ਇਹ ਮੱਧਮ ਵਰਗ ਦੇ ਲੋਕ ਜਾਂ ਸਾਡੇ ਗਰੀਬ ਲੋਕ ਨਹੀਂ ਵਰਤਦੇ। ਸਰੋਂ ਦਾ ਤੇਲ ਵੀ ਹੁਣ ਨਕਲੀ ਇੰਨਾ ਭਾਰੀ ਮਾਤਰਾ 'ਚ ਆ ਰਿਹਾ ਹੈ ਕਿ ਤੁਸੀਂ ਉਹ ਵੀ ਖਾਣ ਯੋਗ ਨਹੀਂ ਹੈਗਾ। ਇੰਡੀਆ ਟੂਡੇ ਨੇ 21 ਅਪ੍ਰੈਲ 2024 ਨੂੰ ਕਰਿਆਨੇ ਦੀਆਂ ਦੁਕਾਨਾਂ ਵਿੱਚ ਮਿਆਦ ਪੁਗਾ ਚੁੱਕੀਆਂ ਜਿਹੜੀਆਂ ਨੇ ਉਹ ਚੀਜ਼ਾਂ ਦੀ ਬਹੁਤ ਵੱਡੀ ਮਾਤਰਾ ਵਿੱਚ ਚਾਕਲੇਟਾਂ, ਬਿਸਕਟ, ਸਭ ਕੁਝ ਵਿਕ ਰਿਹਾ। ਕੋਈ ਅਸਲ ਦੇ ਵਿੱਚ ਕਿਸੇ ਕੋਲ ਟਾਈਮ ਨਹੀਂ ਚੈੱਕ ਕਰਨ ਦਾ ਕਿ ਵੀ ਅਸੀਂ ਐਕਸਪਾਇਰੀ ਡੇਟ ਚੈੱਕ ਕਰ ਲਈਏ। ਇੱਥੋਂ ਤੱਕ ਮੈਂ ਤੁਹਾਨੂੰ ਦੱਸ ਦਵਾਂ, ਜਿਹੜੀਆਂ ਮਿਆਦ ਪੁਗਾ ਚੁੱਕੀਆਂ, ਜਿਹੜੀਆਂ ਕਈ ਵਾਰ ਬੋਤਲਾਂ ਤੁਸੀਂ ਆਮ ਦੇਖਿਆ ਹੋਣਾ ਸੜਕਾਂ ਤੇ, ਕੋਕਾ ਕੋਲਾ ਵਾਲੇ, ਥਮਸ ਅਪ ਵਾਲੇ 10 ਰੁਪਏ ਵਾਲੀ ਬੋਤਲ 5 ਰੁਪਏ ਵੇਚ ਦਿੰਦੇ। ਲੋਕੀ ਬੜੀ ਖੁਸ਼ੀ ਨਾਲ ਫਟਾਫਟ ਘਰੋਂ, ਬਈ ਆਹ ਪੰਜ ਪੇਟੀਆਂ ਦੇ ਦੀਆਂ, 10 ਪੇਟੀਆਂ ਦੀਆਂ, ਉਹ ਲੈ ਕੇ ਜਾ ਰਹੇ ਨੇ। ਅਸਲ ਦੇ ਵਿੱਚ ਲੋਕ ਇਹ ਨਹੀਂ ਵੇਖਦੇ ਵੀ ਇਹ ਕਿਉਂ ਸਸਤੀਆਂ ਵੇਚ ਰਹੇ ਨੇ, ਕਿਉਂਕਿ ਉਹਨਾਂ ਦੀ ਮਿਆਦ ਖਤਮ ਹੋ ਚੁੱਕੀ ਹੁੰਦੀ ਹੈ, ਪਰ ਅਸੀਂ ਲੋਕ ਉਹੀ ਮਿਆਦ ਪੁਗਾ ਚੁੱਕੀ ਚੀਜ਼ਾਂ ਨੂੰ ਖਰੀਦ ਰਹੇ ਹਾਂ।
ਇਸੇ ਤਰ੍ਹਾਂ ਜਿਹੜੀ ਇੰਡੀਆ ਟੂਡੇ ਨੇ ਖਬਰ ਦਿੱਤੀ ਸੀ, ਉਸ ਵਿੱਚ ਦੱਸਿਆ ਗਿਆ ਸੀ ਜਿਹੜੀਆਂ ਮਿਆਦ ਪਾ ਚੁੱਕੀਆਂ ਜਿਹੜੀਆਂ ਚਾਕਲੇਟਾਂ ਖਾਣ ਨਾਲ ਇੱਕ 1.5 ਸਾਲਾ ਬੱਚੀ ਨੂੰ ਖੂਨ ਦੀਆਂ ਉਲਟੀਆਂ ਆਈਆਂ, ਜਿਸ ਨਾਲ ਉਹਦੀ ਹਾਲਤ ਵਿਗੜ ਗਈ ਅਤੇ ਡਾਕਟਰਾਂ ਦੇ ਖੁਲਾਸੇ ਤੋਂ ਬਾਅਦ ਪਤਾ ਲੱਗਿਆ ਵੀ ਚਾਕਲੇਟ ਮਿਆਦ ਪਕਾ ਚੁੱਕੀ ਸੀ, ਜਿਸ ਕਾਰਨ ਉਸ ਨੂੰ ਕੁੜੀ ਨੂੰ ਇਹ ਹਾਲਾਤ ਪੈਦਾ ਹੋਏ। ਅਸੀਂ ਲੋਕ ਜੋ ਮੋਮੋਜ ਖਾਂਦੇ ਆ, ਤੁਸੀਂ ਦੇਖਿਆ ਹੋਣਾ ਪਿਛਲੇ ਦਿਨੀਂ ਮੋਹਾਲੀ ਦੇ ਵਿੱਚ ਮਾਰਚ ਵਿੱਚ ਕਿਸ ਤਰ੍ਹਾਂ ਗੰਦੇ ਤਰੀਕੇ ਨਾਲ ਮੋਮੋਜ ਖਵਾਏ ਜਾ ਰਹੇ ਨੇ। ਇਹ ਜਿਹੜਾ ਮੋਮੋਜ ਜੇ ਮਟੌਰ, ਮੋਹਾਲੀ ਵਿੱਚ ਇੱਕ ਮਟੌਰ ਕਸਬਾ ਹੈ, ਉੱਥੇ ਛਾਪੇਮਾਰੀ ਦਾ ਫਰਿੱਜ ਵਿੱਚ ਕੁੱਤੇ ਦਾ ਸਿਰ ਮਿਲਣ ਤੋਂ ਬਾਅਦ ਮੋਹਾਲੀ ਦੇ ਅਧਿਕਾਰੀਆਂ ਨੇ ਪੂਰੀ ਜਾਂਚ ਕੀਤੀ। ਤੁਸੀਂ ਦੇਖ ਲਓ ਇਹ ਕਿਸ ਤਰ੍ਹਾਂ ਗੰਦੇ ਹਾਲਾਤਾਂ ਵਿੱਚ ਇਹ ਲੋਕ ਸਾਨੂੰ ਗੰਦ ਖਵਾ ਰਹੇ ਨੇ ਅਤੇ ਗੰਦ ਖਵਾ ਕੇ ਅਸੀਂ ਬਹੁਤ ਖੁਸ਼ ਹੁੰਦੇ ਹਾਂ, ਪੈਸੇ ਖਰਚ ਕੇ ਮੋਮੋਜ ਖਾਂਦੇ ਹਾਂ। ਪਰ ਸਾਡਾ ਜਿਹੜਾ ਵਿਭਾਗ ਏ, ਉਹ ਤਾਂ ਇਹੀ ਕਹਿੰਦਾ ਕਿ ਅਸੀਂ ਤਾਂ ਸਿਰਫ ਸੈਂਪਲ ਭਰ ਸਕਦੇ ਆ, ਸੈਂਪਲ ਫੇਲ ਹੋਣ ਤੋਂ ਬਾਅਦ ਹੀ ਅਸੀਂ ਕੋਈ ਕਾਰਵਾਈ ਕਰ ਸਕਦੇ ਹਾਂ। ਅੱਗੇ ਮੈਂ ਆਪ ਜੀ ਨੂੰ ਦੱਸਦਾ ਕਿ ਹਿੰਦੁਸਤਾਨ ਟਾਈਮ ਵਿੱਚ 14 ਅਕਤੂਬਰ 2025, 24 ਤੇ ਨਾਭਾ ਵਿੱਚ ਤਿੰਨ ਮੌਤਾਂ ਹੋਈਆਂ, ਜਿਹੜੀਆਂ ਮੌਤਾਂ ਦਾ ਕਾਰਨ ਮਿਲਾਵਟੀ ਸਰ੍ਹੋਂ ਦਾ ਤੇਲ ਸੀ। 26 ਅਤੇ 32 ਸਾਲ ਦੀਆਂ ਇਹਦੇ ਵਿੱਚ ਔਰਤਾਂ ਸ਼ਾਮਲ ਸੀ। ਮੇਰੇ ਦੋਸਤੋ, ਇਹ ਨਵੀਂ ਗੱਲ ਨਹੀਂ। ਦੱਸੋ, ਰੋਜ਼ ਤੇ ਰੋਜ਼ ਮਿਲਾਵਟਖੋਰ ਸਾਡੇ ਪਰਿਵਾਰਾਂ ਨੂੰ ਮਾਰ ਰਹੇ ਨੇ ਤੇ ਇਹਨਾਂ ਨੂੰ ਨੱਥ ਪਾਉਣ ਵਾਲਾ ਕੋਈ ਨਹੀਂ ਹੈਗਾ। ਇਸੇ ਤਰ੍ਹਾਂ ਹਿੰਦੁਸਤਾਨ ਟਾਈਮ ਦੇ ਵਿੱਚ, ਠੀਕ ਹੈ, 10 ਅਕਤੂਬਰ 2024 ਦੀ ਗੱਲ, ਇੱਕ ਕਾਰ, ਚਾਰ ਅਧਿਕਾਰੀ, ਛੇ ਜ਼ੋਨ। ਸਿਹਤ ਸਟਾਫ ਦੇਖ ਲਓ, ਇਹਨਾਂ ਕੋਲ ਹੈ ਨਹੀਂ, ਤਿਉਹਾਰਾਂ ਦੇ ਸੀਜ਼ਨ ਨੇ। ਔਰ ਇਹਨਾਂ ਦੀਆਂ ਤੈਨਾਤੀਆਂ ਵੀ, ਇਹਨਾਂ ਦੀਆਂ ਕਈ ਕਈ ਬਦਲੀਆਂ, ਕਈ ਕਈ ਟਾਈਮ ਤੋਂ ਪ੍ਰਮੋਸ਼ਨਾਂ ਨਹੀਂ ਹੋਈਆਂ। ਦੋਸਤੋ, ਮੈਂ ਇੱਥੇ ਇੱਕ ਗੱਲ ਕਰਨਾ ਚਾਹੁੰਦਾ ਕਿ ਵੀ ਸਰਕਾਰ ਇਹਨਾਂ ਅਧਿਕਾਰੀਆਂ ਦੀਆਂ ਜਿਹੜੀਆਂ ਪ੍ਰਮੋਸ਼ਨਾਂ ਨੇ, ਜਿਵੇਂ ਐਫਐਸਓ 22 ਜ਼ਿਲ੍ਹੇ ਨੇ ਤੇ 11 ਐਫਐਸਓ ਨੇ, ਤੇ 11 ਇਹਨਾਂ ਨੇ ਡਾਕਟਰਾਂ ਨੂੰ ਦਿੱਤੇ ਨੇ ਜਿਨ੍ਹਾਂ ਨੂੰ ਕੋਈ ਟੈਕਨੀਕਲ ਕੋਈ ਤਜਰਬਾ ਨਹੀਂ ਹੈਗਾ। ਜਿਸ ਅਧਿਕਾਰੀ ਨੂੰ ਫੂਡ ਨਾਲ ਰਿਲੇਟਡ ਕੋਈ ਤਜਰਬਾ ਨਹੀਂ, ਉਸ ਨੂੰ ਲਾ ਦਿੱਤਾ ਜਾਂਦਾ ਹੈ। ਉਸ ਨੂੰ ਸਿਰਫ ਆਏ ਪੈਸਾ ਇਕੱਠਾ ਕੀਤਾ ਜਾਂਦਾ। ਉਹਨੂੰ ਜਦੋਂ ਇਸ ਗੱਲ ਦੀ ਆਦਤ ਪੈ ਜਾਂਦੀ ਹੈ, ਉਸ ਨੂੰ ਅੱਗੇ ਹੋਰ ਕੋਈ ਨਜ਼ਰ ਨਹੀਂ ਆਉਂਦਾ। ਕਿਉਂਕਿ ਫੂਡ ਸੈਂਪਲਿੰਗ ਦੇ ਵਿੱਚ ਜਦੋਂ ਡੀਐਚਓ ਲਗਾਏ ਜਾਂਦੇ ਨੇ, ਉਹ ਆਪਣੇ ਜਿਹੜੇ ਜਿਸ ਕੰਮਾਂ 'ਚ ਮਾਹਿਰ ਹੁੰਦੇ ਨੇ, ਉਹ ਕੰਮ ਭੁੱਲ ਕੇ ਇੱਧਰ ਨੂੰ ਆ ਜਾਂਦੇ ਨੇ ਤੇ ਲੋਕ ਉੱਧਰ ਹਸਪਤਾਲਾਂ ਵਿੱਚ ਖੱਜਲ ਖਰਾਬੀ ਹੋ ਰਹੀ ਹੈ। ਔਰ ਜਿਹੜੇ ਐਫਐਸਓ ਕਾਬਲ ਨੇ, ਉਹਨਾਂ ਨੂੰ। ਦੋਸਤੋ, ਮੈਂ ਇੱਕ ਇੱਥੇ ਗੱਲ ਕਹਿਣਾ ਚਾਹੁੰਦਾ ਪੰਜਾਬ ਸਰਕਾਰ ਨੂੰ ਕਿ ਜਿਹੜੇ ਸੈਂਪਲਿੰਗ ਦੇ ਨਮੂਨੇ ਭਰਨ ਦੇ ਟੀਚੇ ਨੇ ਜ਼ਿਲ੍ਹੇ ਵਾਈਜ਼, ਉਹ ਵਧਾਏ ਜਾਣ ਅਤੇ ਜਿਹੜੇ ਅਫਸਰਾਂ ਦੀ ਨਿਯੁਕਤੀਆਂ ਖਾਲੀ ਨੇ, ਉਹ ਭਰੀਆਂ ਜਾਣ ਸੀਟਾਂ।
ਪ੍ਰਮੋਸ਼ਨਾਂ ਕੀਤੀਆਂ ਜਾਣ ਸਾਡੇ ਐਫਐਸਓ ਸਾਹਿਬ ਦੀਆਂ। ਦੂਜੀ ਗੱਲ, ਇਹਨਾਂ ਨੂੰ ਵਾਹਨ ਦਿੱਤੇ ਜਾਣ, ਇਹ ਮੁਹਤਾਜ ਹੁੰਦੇ ਨੇ, ਕਈ ਵਾਰੀ ਇਹਨਾਂ ਕੋਲ ਸਰਕਾਰੀ ਗੱਡੀ ਨਹੀਂ ਹੁੰਦੀ, ਤੇ ਇਹਨਾਂ ਨੂੰ ਪਾਵਰਾਂ ਵਧਾਈਆਂ ਜਾਣ ਔਰ ਜਿਹੜੇ ਆ ਇਹਨਾਂ ਦੇ ਫੰਡ ਨੇ ਉਹ ਥੋੜੇ ਵਧਾਏ ਜਾਣ। ਮੈਂ ਇੱਥੇ ਇਹ ਵੀ ਕਹਿਣਾ ਚਾਹੁੰਦਾ ਕਿ ਇਹਨਾਂ ਕੋਲ ਅਮਲਾ ਨਾ ਹੋਣ ਕਰਕੇ ਮਿਲਾਵਟਖੋਰਾਂ ਤੇ ਨੱਥ ਨਹੀਂ ਪਾਈ ਜਾ ਸਕਦੀ, ਫੀਲਡ ਦੇ ਵਿੱਚ ਨਹੀਂ ਜਾ ਸਕਦੇ। ਮੇਰੀ ਪੰਜਾਬ ਸਰਕਾਰ ਅਤੇ ਭਗਵੰਤ ਮਾਨ ਸਰਕਾਰ ਨੂੰ ਅਪੀਲ ਹੈ ਕਿ ਲੋਕਾਂ ਦੀ ਸਿਹਤ ਨੂੰ ਵੇਖਦੇ ਹੋਏ ਮਿਲਾਵਟਖੋਰਾਂ ਨੂੰ ਨੱਥ ਪਾਉਣ ਦੇ ਲਈ ਤੁਸੀਂ ਫੂਡ ਸੇਫਟੀ ਵਿਭਾਗ ਵੱਲ ਵੀ ਧਿਆਨ ਦਿਓ, ਜਿਨ੍ਹਾਂ ਦਾ ਸਿੱਧਾ ਰਿਸ਼ਤਾ ਲੋਕਾਂ ਦੀ ਸਿਹਤ ਨਾਲ ਹੈ, ਉਹਨਾਂ ਦੀ ਡਿਊਟੀ ਹੈ। ਅਤੇ ਇਹਨਾਂ ਅਫਸਰਾਂ, ਜਿਹੜੇ ਕਾਬਲ ਅਫਸਰ ਨੇ, ਉਹਨਾਂ ਨੂੰ ਉਤਸ਼ਾਹਿਤ ਵੀ ਕਰੋ ਅਤੇ ਅਮਲਾ ਵਧਾਓ ਅਤੇ ਮਿਲਾਵਟਖੋਰੀ ਨੂੰ ਨੱਥ ਪਾਉਣ ਵਿੱਚ ਤੁਸੀਂ ਜਨਤਾ ਦਾ ਸਾਥ ਦਿਓ। ਸਾਰੇ ਲੋਕਾਂ ਨੂੰ ਇਹ ਵੀ ਅਪੀਲ ਹੈ ਕਿ ਤੁਸੀਂ ਸਾਫ਼ ਸੁਥਰਾ ਖਾਣ ਦੇ ਲਈ ਤੁਸੀਂ ਉਪਰਾਲੇ ਕਰਿਆ ਕਰੋ। ਜਿੱਥੇ ਵੀ ਕੋਈ ਗੰਦਗੀ ਲੱਗਦੀ ਹੈ, ਉੱਥੇ ਫੋਟੋ ਖਿੱਚ ਕੇ ਇਸ ਨੂੰ ਵਾਇਰਲ ਕਰੋ ਤਾਂ ਕਿ ਲੋਕਾਂ ਨੂੰ ਜਾਗਰੂਕ ਹੋ ਸਕਣ, ਗੰਦੀਆਂ ਚੀਜ਼ਾਂ ਨਾ ਖਾਓ। ਜਿਸ ਰੇਹੜੀ ਤੇ ਕੋਈ ਕੈਪ ਨਹੀਂ ਪਾਈ, ਹੱਥਾਂ ਤੇ ਦਸਤਾਨੇ ਨਹੀਂ ਪਾਏ, ਉਹਦੀਆਂ ਫੋਟੋਆਂ ਬਣਾ ਕੇ ਤੁਸੀਂ ਵਾਇਰਲ ਕਰੋ ਤਾਂ ਕਿ ਸਾਡਾ ਫੂਡ ਸੇਫਟੀ ਡਿਪਾਰਟਮੈਂਟ ਚੁਕੰਨਾ ਰਹਿ ਸਕੇ। ਹੁਣ ਇਸੇ ਲਈ ਮੈਂ ਇੱਥੋਂ ਹੁਣ ਇਜਾਜ਼ਤ ਚਾਹਨਾ ਆਪ ਜੀ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।